ਦੀਆਂ ਬੜੀਆਂ ਵੇ ਮੈਂ ਖਾਂਦੀ ਨਾ, ਤੂੰ ਕਰੇਂਗੇ ਅੜੀਆਂ ਵੇ ਮੈਂ ਸਹਿੰਦੀ ਨਾ, ਤੂੰ ਕਰੇਂਗਾ ਅੜੀਆਂ ਵੇ ਮੈਂ ਸਹਿੰਦੀ ਨਾ। ਛਣਾ ਛਣਕ ਤੇਰੀ ਪੋਤੀ ਮੇਰੇ ਹੱਥ 'ਚ, ਕੱਢਣਾ ਤੇ ਕੱਢ, ਜੇ ਤੂੰ ਰੱਖਣਾ ਤੇ ਰੱਖ, ਤੈਨੂੰ ਤੇਰੇ ਨਾਲ ਵਸੀਆਂ ਕਿ ਹੋਰ ਕੋਈ।
ਸਰ, ਤੁਸੀਂ ਠੀਕ ਪਹਿਚਾਣਿਆ। ਹਾਂਜੀ, ਸਮਾਜ ਭਲਾਈ ਜੀ। ਹਾਂਜੀ ਹਾਂਜੀ, ਚੌਲ ਚੂਲ ਕਣਕ ਕੁਣਕ ਭੇਜ ਦਈਦੀ ਆ। ਠੀਕ ਹੈ, ਠੀਕ ਹੈ। ਹਾਂਜੀ ਸਰ, ਉਹ ਪੜਤਾਲ ਤਾਂ ਆਪਾਂ ਕਰਾਈ ਜਾਈਦੀ ਆ। ਹੁਣੇ ਆਏ ਮੇਰੇ ਮੁਲਾਜ਼ਮ। ਠੀਕ ਆ ਜੀ, ਪੜਤਾਲ ਕਰਕੇ ਆਏ ਆ। ਲੋਕਾਂ ਦਾ ਬੜਾ ਅੱਛਾ ਵਿਊ ਆ ਜੀ। ਜੀ ਜੀ। ਉਹ ਸਰ, ਲੋਕਾਂ ਦੀ ਇੱਕੋ ਹੀ ਗੱਲ ਆ ਕਿ ਖਾਣੇ ਬੱਚੇ ਉੱਥੇ ਜ਼ਿਆਦੇ ਡੱਕ ਦਿੱਤੇ ਆ, ਉਹਨਾਂ ਦੇ ਕੋਲ ਸੰਭਾਲੇ ਨਹੀਂ ਜਾਂਦੇ। ਜਿਹੜੀਆਂ ਬੀਬੀਆਂ ਉਹਨਾਂ ਨੂੰ ਸੰਭਾਲਦੀਆਂ, ਨਾਲੇ ਖਾਣਾ ਬਣਾਉਂਦੀਆਂ, ਨਾਲੇ ਬੱਚੇ ਸੰਭਾਲਦੀਆਂ, ਬੱਚਿਆਂ ਦਾ ਬੜਾ ਬੁਰਾ ਹਾਲ ਆ ਉੱਥੇ। ਸਰ, ਮੇਰੀ ਗੁਜ਼ਾਰਿਸ਼ ਆ, ਮੇਰੇ ਮੁਲਾਜ਼ਮ ਦੇਖੋ ਪਿੰਡਾਂ 'ਚ ਦੌਰਾ ਕਰਨ ਗਏ, ਲੋਕਾਂ ਨੇ ਉਹਨਾਂ ਨਾਲ ਬੜਾ ਮਾੜਾ ਵਿਹਾਰ ਕੀਤਾ। ਖਾਣਾ ਤਾਂ ਕਹੀ ਜਾਣ, ਆਂਗਣਵਾੜੀ ਵਰਕਰ ਬਾਰੇ ਕੁਛ ਨਹੀਂ ਜੀ ਉਹ ਬੋਲੇ। ਉਹ ਇਹ ਬੋਲੇ, ਖਾਣਾ ਤਾਂ ਮਿਲ ਹੀ ਜਾਂਦਾ ਸਰ, ਪਰ ਬੱਚਿਆਂ ਦੇ ਕਿੰਨਾ ਕਿੰਨਾ ਕੁ ਯਕੀਨ ਦਵਾਈਏ ਲੋਕਾਂ ਨੂੰ। ਠੀਕ ਹੈ ਜੀ। ਹਾਏ ਹਾਏ।
ਹਾਏ, ਰੋਟੀ ਦੇ ਦੇ ਬਰਕੀ।
ਕਿੰਨੀ ਤੈਨੂੰ ਰੋਟੀ? ਪਹਿਲਾਂ ਜਿਹੜੇ ਨਿਕਲ ਕੇ ਗਏ ਨਾ, ਭਾਂਡੇ ਦਾ ਸਾਫ਼।
ਹਾਏ ਨੀ ਮੇਰੀ ਮਾਂ।
ਚੱਲ ਬਾਹਰ ਬਾਹਰ ਛੇਤੀ, ਖਾਣਾ ਪੀਣਾ। ਬਹਿ ਜਾ, ਬਹਿ ਜਾ, ਮੈਂ ਨੀ ਤੈਨੂੰ ਉੱਠਣ ਲਈ ਕਿਹਾ।
ਹੋਰ ਦੇ।
ਆਹੋ, ਮੈਂ ਹੀ ਕਰਾਂ, ਪਿੰਡ ਦਾ ਦੌਰਾ ਕਰਿਆਉਂਦੀ ਆ, ਉਦੋਂ ਨੀ ਇਹਦਾ ਕੁਛ ਵੀ ਦੁਖਦਾ।
ਪੁੱਤ ਬਸ।
ਚੱਲ ਚੱਲ, ਪਾਣੀ ਭਰ ਦਿੰਦੀ ਆ, ਧੋ ਕੱਪੜੇ।
ਹਾਏ ਨੀ ਮਾਂ। ਤੇਰੀ ਮਾਂ ਭਾਂਡੇ ਵੰਡਣ ਲੱਗੀ ਆ, ਘਰ ਦਾ ਬਟਵਾਰਾ ਕਰਨ ਲੱਗੀ ਆ।
ਗੁਰਾ ਜੱਟ ਨੇ ਮੰਨਦਾ ਕਿਸੇ ਵੀ ਚੀਜ਼ ਨੂੰ।
ਬਸ ਹਾਹਾ ਹੀ ਕੰਮ ਰਹਿ ਗਿਆ ਇੱਕ।
ਓਏ ਕੋਈ ਨੀ, ਜੱਟਾਂ ਦੀ ਕੋਟੀ ਕੋਟੀ ਹੁੰਦੀ ਆ।
ਆ ਜਾ ਇੱਧਰ, ਆ ਜਾ, ਆ ਜਾ ਮੇਰੇ ਸਿਰ ਦੇ ਸਾਈਂ, ਆ ਜਾ। ਲੱਭ ਲੱਭ ਲਿਆਉਣਾ ਪੈਂਦਾ ਆ।
ਉਹ ਤਾਂ ਹੈ, ਸ਼ੁਕਰ ਕਰ ਤੇਰੇ ਸਿਰ ਸਿਰ ਦਾ ਸਾਈਂ ਜਿੰਦਾ ਹਜੇ। ਉਹ ਤੂੰ ਕਿਹੜਾ ਮੈਂ ਠੇਕੇ ਦੇ ਪਿੱਛੋਂ ਚੱਕ ਕੇ ਲਿਆਉਣੀ ਆ।
ਅੱਜ ਜਿਹੜਾ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਇਹ ਕਿੱਥੇ ਮਨਾ ਰਹੇ ਹੋ ਔਰ ਕਿੰਨਵਾਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ?
ਹਾਂਜੀ,
ਲਗਾਤਾਰ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਾ?
ਸਾਨੂੰ ਤਕਰੀਬਨ ਅਸੀਂ ਦੋ ਹਜ਼ਾਰ ਨੌਂ ਤੋਂ ਮਨਾ ਰਹੇ ਹਾਂ। ਇਸੇ ਤਰ੍ਹਾਂ ਅਸੀਂ ਧੂਮ-ਧਾਮ ਨਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ।
ਇਹ ਕਿਹੜੇ ਪਿੰਡ 'ਚ ਤੁਸੀਂ ਮਨਾ ਰਹੇ ਹੋ?
ਇਹ ਨਾਨਕ ਨਗਰੀ ਔਰ ਆਂਗਣਵਾੜੀ ਸੈਂਟਰ ਦੇ ਵਿੱਚ ਆਂਗਣਵਾੜੀ ਦੀਆਂ ਭੈਣਾਂ, ਬੀਬੀਆਂ, ਪਿੰਡ ਦੀਆਂ ਭੈਣਾਂ ਦੇ ਨਾਲ ਸਾਰਾ ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇਹ ਅਸੀਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ।
ਇਹ ਤੀਆਂ ਦੇ ਤਿਉਹਾਰ 'ਚ ਤੇ ਲੜਕੀਆਂ ਜਿਹੜੀ ਆਪਣੇ ਸਹੁਰੇ ਘਰ ਤੋਂ ਆਉਂਦੀਆਂ ਇੱਥੇ, ਤੁਸੀਂ ਉਹਨਾਂ ਨੂੰ ਬੁਲਾਵਾ ਕਰਦੇ ਹੋ?
ਹਾਂਜੀ ਹਾਂਜੀ, ਉਹਨਾਂ ਨੂੰ ਅਸੀਂ ਇਨਵਾਈਟ ਕਰੀਦਾ ਆ ਸਹੁਰੇ ਘਰ ਤੋਂ, ਉਹ ਫਿਰ ਇੱਥੇ ਤੀਆਂ ਮਨਾਉਣ ਆਉਂਦੀਆਂ ਆ।
ਇਹ
ਕਿਉਂਕਿ ਅਸੀਂ ਇਹ ਤਾਂ ਸ਼ੁਰੂ ਕੀਤਾ ਆ ਵੀ ਹਰ ਸਾਲ, ਜਿਸ ਤਰ੍ਹਾਂ ਪਹਿਲੇ ਜ਼ਮਾਨੇ ਵਿੱਚ ਸਾਡੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਪੰਜਾਬੀ ਵਿਰਸਾ, ਪੰਜਾਬੀ ਸੱਭਿਅਤਾ ਦੇ ਨਾਲ ਜੁੜੀਆਂ ਹੋਈਆਂ ਸੀ, ਤਾਂ ਤੀਆਂ ਦਾ ਤਿਉਹਾਰ ਪੀਂਘਾਂ ਪਾ ਕੇ ਇੱਦਾਂ ਮਨਾਉਂਦੀਆਂ ਸੀ। ਉਹ ਕੁਛ ਸਮੇਂ ਤੋਂ ਅਲੋਪ ਹੁੰਦਾ ਜਾ ਰਿਹਾ ਸੀ। ਅਸੀਂ ਉਸ ਨੂੰ ਜਾਗਰੂਕ ਕਰਨ ਲਈ ਇਹ ਤੀਆਂ ਦਾ ਤਿਉਹਾਰ ਹਰ ਸਾਲ ਇੱਦਾਂ ਇਸ ਤਰ੍ਹਾਂ ਹੀ ਬੜੇ ਧੂਮ ਧੜੱਕੇ ਨਾਲ ਮਨਾਉਂਦੇ ਹਾਂ ਔਰ ਹਰ ਪਿੰਡ ਵਿੱਚ ਹੁਣ ਮਨਾਇਆ ਜਾਂਦਾ ਹੈ।
ਇਹ ਤੀਆਂ ਦੇ ਤਿਉਹਾਰ 'ਤੇ ਤੁਹਾਨੂੰ ਲੇਡੀਜ਼ ਦਾ ਕਿੰਨਾ ਕੁ ਰਿਸਪੌਂਸ ਮਿਲਦਾ ਪਿੰਡ ਤੋਂ?
ਸਾਨੂੰ ਬਹੁਤ ਰਿਸਪਾਂਸ ਮਿਲਦਾ ਆ। ਆਹ ਦੇਖੋ, ਮੇਰੀਆਂ ਭੈਣਾਂ ਖੜ੍ਹੀਆਂ ਆ, ਬਾਕੀ ਬਾਹਰ ਪੰਡਾਲ ਸਜਿਆ ਹੋਇਆ, ਪ੍ਰੋਗਰਾਮ ਚੱਲ ਰਿਹਾ ਆ।
ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੁਰਾਣੇ ਪੰਜਾਬੀ ਵਿਰਸੇ ਨੂੰ ਲੈ ਕੇ?
ਬਸ ਮੈਂ ਇਹੀ ਸਾਰੀਆਂ ਬੀਬੀਆਂ ਭੈਣਾਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਪੰਜਾਬੀ ਵਿਰਸੇ ਦੇ ਨਾਲ ਜੁੜੋ, ਪੰਜਾਬੀ ਸੱਭਿਅਤਾ ਨਾਲ ਜੁੜੋ। ਪੰਜਾਬੀ ਵਿਰਸਾ ਸਾਡਾ ਵਿਰਸਾ ਆ ਅਤੇ ਪੰਜਾਬ ਦਾ ਵਿਰਸਾ, ਇਸ ਵਿਰਾਸਤ ਨੂੰ ਸਾਂਭ ਕੇ ਰੱਖੀਏ ਅਤੇ ਹਰ ਟੈਲੈਂਟ ਬੀਬੀਆਂ ਦੇ ਅੰਦਰ ਭਰਨਾ ਚਾਹੀਦਾ ਔਰ ਹਰ ਟੈਲੈਂਟ ਹੋਣਾ ਚਾਹੀਦਾ ਆ। ਕਿਉਂਕਿ
ਜਿਵੇਂ ਅੱਜ ਕੱਲ੍ਹ ਲੜਕੀਆਂ ਇਹ ਜਿਹੜੇ ਵੈਸਟਰਨ ਨੂੰ ਦੇ ਰਹੇ ਨੇ ਪਹਿਲ, ਉਹਨਾਂ ਲੜਕੀਆਂ ਨੂੰ ਤੁਸੀਂ ਕੀ ਕਹਿੰਦੇ ਹੋ ਇਹ ਪੁਰਾਣੇ ਵਿਰਸੇ ਨੂੰ ਲੈ ਕੇ?
ਪੁਰਾਣਾ ਵਿਰਸਾ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਅਲੋਪ ਹੁੰਦਾ ਜਾ ਰਿਹਾ ਸੀਗਾ, ਪਰ ਹੁਣ ਜਿਹੜੀਆਂ ਜ਼ਿਆਦਾ ਕਰਕੇ ਨਿਊ ਜਨਰੇਸ਼ਨ ਆ, ਸਾਡੀਆਂ ਯੰਗ ਬੀ ਬੇਟੀਆਂ ਆ, ਉਹ ਜ਼ਿਆਦਾ ਡੀ ਜੇ ਨੈਟ ਇੱਧਰ ਵੱਲ ਧਿਆਨ ਦਿੰਦੀਆਂ, ਪਰ ਜਦ ਕਿ ਅਸੀਂ ਆਪ ਗਾ ਕੇ ਨੱਚਣਾ ਪਸੰਦ ਕਰਦੇ ਹਾਂ। ਪਰ ਇਸ ਨੂੰ ਮੈਂ ਤਾਂ ਕਹਿੰਦੀ ਵੀ ਇਸ ਨੂੰ ਪਹਿਲ ਦਿਓ ਰੀਜਨਲ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਪਿੰਕੀ।
ਠੀਕ ਹੈ।